ਦੋਸਤੋ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਰਿਸ਼ਤੇ ਮਿੰਟਾਂ 'ਚ ਬਣਦੇ ਨੇ ਤੇ ਮਿੰਟਾਂ ਦੇ ਵਿੱਚ ਟੁੱਟ ਜਾਂਦੇ ਨੇ ਤੇ ਅੱਜ ਦੀ ਜਨਰੇਸ਼ਨ ਫਟਾਫਟ ਕਾਮਯਾਬੀ ਪਾਉਣਾ ਚਾਹੁੰਦੀ ਹੈ। ਅੱਜ ਦੀ ਜਿਹੜੀ ਮੈਂ ਸੱਚੀ ਘਟਨਾ ਤੁਹਾਨੂੰ ਦੱਸਣ ਜਾ ਰਿਹਾ, ਇਹਨੂੰ ਜੇਕਰ ਤੁਸੀਂ ਐਂਡ ਤੱਕ ਦੇਖ ਲੈਂਦੇ ਹੋ ਤਾਂ ਤੁਹਾਨੂੰ ਇਹ ਪਤਾ ਲੱਗ ਜਾਵੇਗਾ ਕਿ ਕਿਸੇ ਦੇ ਨਾਲ ਰਿਸ਼ਤਾ ਜੋੜਨ ਤੋਂ ਪਹਿਲਾਂ ਉਹਨੂੰ ਪਰਖਣਾ ਕਿੰਨਾ ਜ਼ਰੂਰੀ ਹੁੰਦਾ ਹੈ। ਦੋਸਤੋ, ਅੱਜ ਦੀ ਜਿਹੜੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਗੁਹਾਟੀ ਤੋਂ ਹੁੰਦੀ ਹੈ। ਗੁਹਾਟੀ ਦੇ ਵਿੱਚ ਦੋ ਜਾਣਿਆਂ ਦਾ ਪਰਿਵਾਰ ਰਹਿੰਦਾ ਸੀ। ਇਸ ਪਰਿਵਾਰ ਦੇ ਵਿੱਚ ਜਿਹੜੀ ਘਰ ਦੀ ਮੁਖੀਆ ਸੀ ਉਹਦਾ ਨਾਮ ਸੀ ਸੰਕਰੀ ਡੇ, ਜਿਸ ਦੀ ਉਮਰ ਸੀ ਬਾਹਠ ਸਾਲ, ਤੇ ਉਹਦਾ ਇੱਕ ਮੁੰਡਾ ਹੁੰਦਾ ਹੈ ਜਿਹਦਾ ਨਾਮ ਸੀ ਅਮਰਜੋਤੀ, ਜਿਹਦੀ ਉਮਰ ਸੀ ਬੱਤੀ ਸਾਲ। ਅਮਰਜੋਤੀ ਦੇ ਪਿਤਾ ਦੀ ਪਹਿਲਾਂ ਤੋਂ ਹੀ ਮੌਤ ਹੋ ਚੁੱਕੀ ਸੀ। ਇਹਨਾਂ ਦਾ ਪਰਿਵਾਰ ਕਾਫੀ ਪੈਸੇ ਵਾਲਾ ਪਰਿਵਾਰ ਸੀ ਤੇ ਜਿਹੜੀ ਇਹ ਸੰਕਰੀ ਡੇ ਸੀ, ਇਹਦੇ ਗੁਹਾਟੀ ਦੇ ਵਿੱਚ ਹੀ ਚਾਰ ਅਲੱਗ-ਅਲੱਗ ਥਾਵਾਂ ਤੇ ਬੰਗਲੇ ਸਨ। ਉਹਨੇ ਇਹ ਬੰਗਲੇ ਰੈਂਟ ਤੇ ਦਿੱਤੇ ਹੋਏ ਸਨ, ਜਿਨ੍ਹਾਂ ਤੋਂ ਕਾਫੀ ਇਹਨਾਂ ਨੂੰ ਆਮਦਨ ਹੁੰਦੀ ਸੀ। ਅਮਰਜੋਤੀ ਜਿਹੜਾ ਸੀ ਉਹ ਪ੍ਰਾਈਵੇਟ ਜੋਬ ਕਰਦਾ ਸੀ। ਅੱਗੇ ਜਾ ਕੇ ਅਮਰਜੋਤੀ ਦੀ ਮੁਲਾਕਾਤ ਹੁੰਦੀ ਹੈ ਬੰਦਨਾ ਨਾਮ ਦੀ ਇੱਕ ਕੁੜੀ ਦੇ ਨਾਲ, ਜਿਹਦੀ ਉਮਰ ਸੀ ਇਕੱਤੀ ਸਾਲ। ਜਿਸ ਤਰ੍ਹਾਂ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਹੀ ਦੱਸਿਆ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਜਲਦਬਾਜ਼ੀ ਕਰਨ ਦੀ ਆਦਤ ਹੈ ਤੇ ਇਹ ਹੁਣ ਜਲਦੀ ਦੇ ਨਾਲ ਇੱਕ ਦੂਜੇ ਦੇ ਨਾਲ ਵਿਆਹ ਕਰਵਾ ਲੈਂਦੇ ਨੇ। ਹਾਲਾਂਕਿ ਜਿਹੜੀ ਅਮਰਜੋਤੀ ਦੀ ਮਾਤਾ ਸੀ ਉਹ ਇਸ ਵਿਆਹ ਨੂੰ ਲੈ ਕੇ ਖੁਸ਼ ਨਹੀਂ ਸੀ, ਪਰ ਵਿਆਹ ਹੋਣ ਤੋਂ ਬਾਅਦ ਇਹ ਗੱਲ ਬੰਦਨਾ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਉਹਦੀ ਸੱਸ ਉਹਦੇ ਤੋਂ ਖੁਸ਼ ਨਹੀਂ ਸੀ। ਉਹ ਹੁਣ ਆਪਣੀ ਸੱਸ ਨੂੰ ਖੁਸ਼ ਕਰਨ ਵਾਸਤੇ ਉਹਦਾ ਖੂਬ ਧਿਆਨ ਰੱਖਦੀ ਹੈ, ਉਹਦੀ ਸੇਵਾ ਕਰਦੀ ਹੈ। ਹੁਣ ਕੁਝ ਦਿਨ ਗੁਜ਼ਰਦੇ ਨੇ ਤੇ ਇਹ ਜਿਹੜੀ ਸੰਕਰੀ ਡੇ ਸੀ ਆਪਣੀ ਨੂੰਹ ਨੂੰ ਕਹਿੰਦੀ ਹੈ ਕਿ ਤੂੰ ਪੂਰਾ ਦਿਨ ਹੀ ਘਰ ਦੇ ਵਿੱਚ ਬੋਰ ਹੋ ਜਾਂਦੀ ਹੈ ਤੇ ਤੂੰ ਕਿਉਂ ਨਾ ਕੋਈ ਕੰਮ ਕਰ ਲੈ ਜਿਹਦੇ ਲਈ ਮੈਂ ਤੈਨੂੰ ਪੈਸੇ ਵੀ ਦੇ ਦਿੰਨੀ ਆ। ਹੁਣ ਇਹ ਬੰਦਨਾ ਕਹਿੰਦੀ ਹੈ ਕਿ ਮੈਨੂੰ ਫਿਟਨੈਸ ਦਾ ਸ਼ੌਂਕ ਹੈ ਤੇ ਮੈਂ ਇੱਕ ਜਿਮ ਖੋਲ੍ਹਣੀ ਹੈ। ਇਹਦੀ ਸੱਸ ਜਿਮ ਵਾਸਤੇ ਇਹਨੂੰ ਪੈਸੇ ਦੇ ਦਿੰਦੀ ਹੈ। ਬੰਦਨਾ ਆਪਣੀ ਸੱਸ ਕੋਲੋਂ ਪੈਸਾ ਲੈ ਕੇ ਇੱਕ ਜਿਮ ਖੋਲ੍ਹ ਲੈਂਦੀ ਹੈ। ਇੱਥੋਂ ਤੱਕ ਤਾਂ ਸਭ ਕੁਝ ਬਹੁਤ ਹੀ ਵਧੀਆ ਚੱਲ ਰਿਹਾ ਸੀ, ਇਹਨਾਂ ਦੇ ਵਿੱਚ ਬਹੁਤ ਪਿਆਰ ਸੀ, ਪਰ ਅਚਾਨਕ ਹੀ ਕੁਝ ਦਿਨ ਬਾਅਦ ਇਹ ਜਿਹੜੀ ਸੰਕਰੀ ਡੇ ਸੀ ਉਹ ਜਿਸ ਘਰ ਦੇ ਵਿੱਚ ਰਹਿ ਰਹੀ ਸੀ ਉਹ ਆਪਣਾ ਘਰ ਛੱਡ ਕੇ ਆਪਣੇ ਦੂਸਰੇ ਬੰਗਲੇ ਦੇ ਵਿੱਚ ਰਹਿਣ ਵਾਸਤੇ ਚਲੀ ਜਾਂਦੀ ਹੈ। ਇਹ ਕਿਉਂ ਜਾਂਦੀ ਹੈ, ਇਸ ਕੇਸ ਦੀ ਇਹ ਸਭ ਤੋਂ ਵੱਡਾ ਪੁਆਇੰਟ ਸੀ ਜੋ ਮੈਂ ਤੁਹਾਨੂੰ ਅੱਗੇ ਜਾ ਕੇ ਵੀਡੀਓ ਦੇ ਵਿੱਚ ਦੱਸਾਂਗਾ। ਹੁਣ ਇੱਕ ਬੰਗਲੇ ਦੇ ਵਿੱਚ ਅਮਰਜੋਤੀ ਤੇ ਉਹਦੀ ਵਾਈਫ ਬੰਦਨਾ ਰਹਿੰਦੀ ਸੀ ਤੇ ਉਹਦੇ ਨਾਲ ਹੀ ਇੱਕ ਦੂਸਰਾ ਬੰਗਲਾ ਸੀ ਜਿਹਦੇ ਵਿੱਚ ਅਮਰਜੋਤੀ ਦੀ ਮਾਂ ਰਹਿੰਦੀ ਸੀ। ਇੱਧਰ ਬੰਦਨਾ ਨੇ ਜਿਹੜਾ ਜਿਮ ਖੋਲ੍ਹਿਆ ਹੋਇਆ ਸੀ ਉਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਸੀ, ਪਰ ਅਚਾਨਕ ਹੀ ਸਤਾਈ ਅਗਸਤ ਦੋ ਹਜ਼ਾਰ ਬਾਈ ਨੂੰ ਬੰਦਨਾ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੀ ਹੈ ਤੇ ਆਪਣੇ ਪਤੀ ਅਮਰਜੋਤੀ ਤੇ ਆਪਣੀ ਸੱਸ ਸੰਕਰੀ ਡੇ ਦੀ ਮਿਸਿੰਗ ਰਿਪੋਰਟ ਲਿਖਵਾਉਂਦੀ ਹੈ। ਉਹ ਦੱਸਦੀ ਹੈ ਪੁਲਿਸ ਵਾਲਿਆਂ ਨੂੰ ਕਿ ਅਚਾਨਕ ਤੋਂ ਹੀ ਉਹਦਾ ਪਤੀ ਤੇ ਉਹਦੀ ਸੱਸ ਕਿਤੇ ਗਾਇਬ ਹੋ ਗਏ ਨੇ। ਉਹਨਾਂ ਬਾਰੇ ਉਹਨੇ ਹਰ ਜਗ੍ਹਾ ਪਤਾ ਕੀਤਾ, ਲੱਭਣ ਦੀ ਕੋਸ਼ਿਸ਼ ਕੀਤੀ, ਹਰੇਕ ਰਿਸ਼ਤੇਦਾਰਾਂ ਕੋਲੋਂ ਉਹਨੇ ਲੱਭਿਆ, ਪਰ ਉਹਨੂੰ ਕਿਤੇ ਵੀ ਇਹ ਦੋਨੇ ਜਾਣੇ ਨਹੀਂ ਮਿਲੇ।
ਥੱਕ ਹਾਰ ਕੇ ਉਹ ਹੁਣ ਪੁਲਿਸ ਥਾਣੇ ਦੇ ਵਿੱਚ ਆਈ ਹੈ। ਹੁਣ ਪੁਲਿਸ ਇਹਦੀ ਰਿਪੋਰਟ ਲਿਖਦੀ ਹੈ ਤੇ ਕਾਰਵਾਈ ਆਪਣੀ ਸ਼ੁਰੂ ਕਰ ਦਿੰਦੀ ਹੈ। ਹੁਣ ਪੁਲਿਸ ਇਹਨਾਂ ਦੇ ਆਂਢ ਗੁਆਂਢ, ਇਹਨਾਂ ਦੇ ਰਿਸ਼ਤੇਦਾਰਾਂ ਕੋਲੋਂ ਪੁੱਛਦੀ ਹੈ, ਪਰ ਅਫਸੋਸ ਦੀ ਗੱਲ ਹੈ, ਇਹਨਾਂ ਨੂੰ ਇੱਥੋਂ ਵੀ ਕੁਝ ਨਹੀਂ ਮਿਲਦਾ। ਪੁਲਿਸ ਇਹਨਾਂ ਦੇ ਘਰ ਦੇ ਵਿੱਚ ਲੱਗੇ ਸੀਸੀਟੀਵੀ ਖੰਗਾਲਦੀ ਹੈ, ਪਰ ਇਹਨਾਂ ਨੂੰ ਇਸ ਸੀਸੀਟੀਵੀ ਤੋਂ ਵੀ ਕੋਈ ਸਬੂਤ ਨਹੀਂ ਮਿਲਿਆ। ਹੁਣ ਇਸ ਘਟਨਾ ਨੂੰ ਲਗਭਗ ਡੇਢ ਮਹੀਨਾ ਗੁਜ਼ਰ ਜਾਂਦਾ ਹੈ, ਪਰ ਪੁਲਿਸ ਦੇ ਹੱਥ ਖਾਲੀ ਦੇ ਖਾਲੀ ਸੀ। ਹੁਣ ਦੋ ਤਿੰਨ ਮਹੀਨੇ ਗੁਜ਼ਰ ਜਾਂਦੇ ਨੇ ਤੇ ਹੁਣ ਇੱਕ ਬੰਦਾ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ, ਜਿਹਦਾ ਨਾਮ ਸੀ ਨਿਰਮਲ ਡੇ। ਨਿਰਮਲ ਡੇ ਪੁਲਿਸ ਨੂੰ ਕਹਿੰਦਾ ਹੈ ਕਿ ਮੈਂ ਸ਼ੰਕਰੀ ਡੇ ਦਾ ਰਿਸ਼ਤੇਦਾਰ ਹਾਂ ਤੇ ਇਹ ਜਿਹੜੀ ਸ਼ੰਕਰੀ ਡੇ ਹੈ ਤੇ ਉਹਦਾ ਮੁੰਡਾ ਗਾਇਬ ਹੋਏ ਨੇ, ਇਹਦੇ ਪਿੱਛੇ ਕਿਸੇ ਹੋਰ ਦਾ ਹੱਥ ਨਹੀਂ ਹੈ, ਬਲਕਿ ਇਹਦੇ ਪਿੱਛੇ ਇਹਦੀ ਜਿਹੜੀ ਨੂੰਹ ਹੈ ਬੰਦਨਾ, ਉਹਦਾ ਹੀ ਹੱਥ ਹੈ। ਉਹਦੇ ਕੋਲੋਂ ਕੋਈ ਸਬੂਤ ਤਾਂ ਨਹੀਂ ਮਿਲਦਾ, ਪਰ ਉਹਨੂੰ ਸ਼ੱਕ ਹੈ। ਫਿਰ ਪੁਲਿਸ ਸ਼ੱਕ ਦੇ ਆਧਾਰ ਤੇ ਇੱਕ ਬੰਦੇ ਨੂੰ ਬੰਦਨਾ ਦੇ ਮਗਰ ਲਾ ਦਿੰਦੇ ਨੇ। ਇਹ ਹੁਣ ਦੇਖਦਾ ਹੈ ਕਿ ਬੰਦਨਾ ਇੱਕ ਏਟੀਐਮ ਦੇ ਵਿੱਚ ਜਾਂਦੀ ਹੈ ਤੇ ਬਾਰ-ਬਾਰ ਉਸ ਏਟੀਐਮ ਦੇ ਵਿੱਚੋਂ ਪੈਸੇ ਕਢਵਾ ਰਹੀ ਸੀ। ਇਹ ਏਟੀਐਮ ਕਿਸੇ ਹੋਰ ਦਾ ਏਟੀਐਮ ਨਹੀਂ ਹੈ, ਬਲਕਿ ਉਹਦੀ ਸੱਸ ਸ਼ੰਕਰੀ ਡੇ ਦਾ ਹੀ ਏਟੀਐਮ ਸੀ। ਪਰ ਪੁਲਿਸ ਕੋਲੋਂ ਹਜੇ ਵੀ ਕੋਈ ਇਹੋ ਜਿਹਾ ਪ੍ਰੂਫ ਨਹੀਂ ਸੀ ਜਿਹਦੇ ਤੋਂ ਉਹ ਬੰਦਨਾ ਨੂੰ ਗ੍ਰਿਫਤਾਰ ਕਰ ਸਕਦੇ। ਹੁਣ ਪੁਲਿਸ ਇਹ ਬੰਦਨਾ ਦੀ ਕਾਲ ਡਿਟੇਲ ਕੱਢਦੀ ਹੈ ਤੇ ਇਹਦੇ ਵਿੱਚ ਪੁਲਿਸ ਨੂੰ ਇੱਕ ਅਨਨੋਨ ਨੰਬਰ ਮਿਲਦਾ ਹੈ, ਜਿਹਦੇ ਤੇ ਬੰਦਨਾ ਅਕਸਰ ਹੀ ਗੱਲਾਂ ਕਰਦੀ ਰਹਿੰਦੀ ਸੀ। ਹੁਣ ਪੁਲਿਸ ਇਹਨਾਂ ਦੀ ਜਿਹੜੀ ਜਿਮ ਸੀ, ਉਸ ਜਿਮ ਦੇ ਵਿੱਚ ਵੀ ਜਾ ਕੇ ਮੁੰਡਿਆਂ ਦੇ ਨਾਲ ਗੱਲਾਂ ਬਾਤਾਂ ਕਰਦੀ ਹੈ, ਜਿੱਥੋਂ ਪੁਲਿਸ ਨੂੰ ਇੱਕ ਅਹਿਮ ਸਬੂਤ ਮਿਲਦਾ ਹੈ। ਹੁਣ ਜਿਸ ਤਰ੍ਹਾਂ ਹੀ ਪੁਲਿਸ ਨੂੰ ਇਹ ਪ੍ਰੂਫ ਮਿਲਦਾ ਹੈ ਤੇ ਪੁਲਿਸ ਹੁਣ ਬੰਦਨਾ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਇਹਦੇ ਕੋਲੋਂ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਫਿਰ ਇਹ ਆਖਿਰ ਟੁੱਟ ਜਾਂਦੀ ਹੈ ਤੇ ਫਿਰ ਇਹ ਜਿਹੜੀ ਕਤਲ ਦੀ ਵਜ੍ਹਾ ਦੱਸਦੀ ਹੈ, ਇਹ ਵਜ੍ਹਾ ਸੁਣ ਕੇ ਪੁਲਿਸ ਵਾਲਿਆਂ ਦੀ ਰੂਹ ਕੰਬ ਜਾਂਦੀ ਹੈ। ਜਿਸ ਨੇ ਜਿਸ ਨੇ ਵੀ ਇਹ ਵਜ੍ਹਾ ਸੁਣੀ, ਉਹ ਸਾਰੇ ਹੀ ਹੈਰਾਨ ਹੋ ਗਏ ਸਨ ਕਿ ਆਖਿਰ ਇੱਕ ਘਰ ਦੀ ਨੂੰਹ ਇੱਦਾਂ ਵੀ ਕਰ ਸਕਦੀ ਹੈ। ਇਹ ਫਿਰ ਦੱਸਦੀ ਹੈ ਕਿ ਜਦੋਂ ਇਹਦੀ ਅਮਰਜੋਤੀ ਦੇ ਨਾਲ ਮੁਲਾਕਾਤ ਹੋਈ ਸੀ ਤਾਂ ਇਹਨੂੰ ਪਤਾ ਲੱਗਦਾ ਹੈ ਕਿ ਅਮਰਜੋਤੀ ਬਹੁਤ ਹੀ ਪੈਸੇ ਵਾਲਾ ਬੰਦਾ ਹੈ। ਇਹਦੇ ਘਰ ਦੇ ਵਿੱਚ ਇਹਦਾ ਪਿਤਾ ਵੀ ਨਹੀਂ ਹੈ, ਸਾਰੀ ਜਾਇਦਾਦ ਇਹਦੀ ਮਾਂ ਦੀ ਹੈ ਤੇ ਇਹਦੇ ਨਾਮ ਹੈ। ਤੇ ਇਸ ਲਈ ਹੁਣ ਇਹ ਚਾਹੁੰਦੀ ਹੈ ਕਿ ਕਿਉਂ ਨਾ ਅਮਰਜੋਤੀ ਨੂੰ ਫਸਾਇਆ ਜਾਵੇ ਤੇ ਇਸੇ ਲਾਲਚ ਦੇ ਵਿੱਚ ਬੰਦਨਾ ਨੇ ਅਮਰਜੋਤੀ ਨੂੰ ਆਪਣੇ ਪਿਆਰ ਦੇ ਵਿੱਚ ਫਸਾਇਆ ਸੀ, ਉਹਦੇ ਨਾਲ ਜਲਦੀ ਦੇ ਨਾਲ ਵਿਆਹ ਕਰਵਾ ਲਿਆ ਸੀ। ਬੰਦਨਾ ਨੂੰ ਹੁਣ ਵਿਆਹ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਜਿੰਨੇ ਵੀ ਬੰਗਲੇ ਹਨ, ਉਹ ਸਾਰੇ ਦੇ ਸਾਰੇ ਬੰਗਲੇ ਇਹਦੀ ਸੱਸ ਦੇ ਨਾਮ ਤੇ ਹਨ ਤੇ ਇਸ ਲਈ ਹੁਣ ਇਹ ਆਪਣੀ ਸੱਸ ਦਾ ਵੀ ਪੂਰਾ ਧਿਆਨ ਰੱਖਦੀ ਸੀ, ਉਹਦੇ ਨਾਲ ਪਿਆਰ ਕਰਦੀ ਸੀ, ਉਹਦੀ ਸੇਵਾ ਕਰਦੀ ਸੀ ਤੇ ਇਸੇ ਲਈ ਇਹਦੀ ਸੱਸ ਨੇ ਹੁਣ ਇਹਨੂੰ ਜਿਮ ਖੋਲ੍ਹਣ ਵਾਸਤੇ ਪੈਸਾ ਵੀ ਦੇ ਦਿੱਤਾ ਸੀ। ਤੇ ਇੱਥੇ ਇੱਕ ਹੋਰ ਗੌਰ ਕਰਨ ਵਾਲੀ ਗੱਲ ਇਹ ਸੀ ਕਿ ਇੱਥੇ ਬੰਦਨਾ ਨੇ ਜਿਮ ਹੀ ਕਿਉਂ ਖੋਲ੍ਹਿਆ ਸੀ, ਇਹਦੇ ਪਿੱਛੇ ਵੀ ਇੱਕ ਵਜ੍ਹਾ ਸੀ। ਇਹ ਜਿਹੜੀ ਵਜ੍ਹਾ ਸੀ, ਬੰਦਨਾ ਦਾ ਜਦੋਂ ਅਮਰਜੋਤੀ ਦੇ ਨਾਲ ਵਿਆਹ ਹੋਇਆ ਸੀ ਤਾਂ ਅਮਰਜੋਤੀ ਬੰਦਨਾ ਨੂੰ ਸੈਕਸ਼ੂਅਲ ਤੌਰ ਤੇ ਖੁਸ਼ ਨਹੀਂ ਰੱਖ ਪਾਉਂਦਾ ਸੀ, ਇਸ ਦੀ ਫਿਜ਼ੀਕਲੀ ਨੀਡ ਪੂਰੀ ਨਹੀਂ ਹੁੰਦੀ ਸੀ। ਇਸ ਲਈ ਉਹਨੇ ਜਾਣਬੁੱਝ ਕੇ ਜਿਮ ਖੋਲ੍ਹਿਆ ਸੀ ਤਾਂ ਜੋ ਜਿਮ ਦੇ ਵਿੱਚ ਅਲੱਗ-ਅਲੱਗ ਮੁੰਡੇ ਆਉਣਗੇ ਜੋ ਫਿਜ਼ੀਕਲੀ ਸਟਰੋਂਗ ਹੋਣਗੇ ਤੇ ਉਹਨਾਂ ਦੇ ਨਾਲ ਇਹ ਫਿਰ ਆਪਣਾ ਰਿਲੇਸ਼ਨ ਬਣਾਵੇਗੀ ਤੇ ਇਹਦੀ ਜਿਹੜੀ ਫਿਜ਼ੀਕਲ ਨੀਡ ਹੈ ਉਹ ਵੀ ਪੂਰੀ ਹੋ ਜਾਵੇਗੀ।
ਹੁਣ ਬੰਦਨਾ ਜਿਮ ਦੇ ਵਿੱਚ ਜਿਹੜੇ ਵੀ ਮੁੰਡੇ ਆਉਂਦੇ ਸਨ, ਉਹਨਾਂ ਮੁੰਡਿਆਂ ਦੇ ਵਿੱਚੋਂ ਕਈਆਂ ਮੁੰਡਿਆਂ ਦੇ ਨਾਲ ਉਹ ਜਿਸਮਾਨੀ ਰਿਸ਼ਤੇ ਬਣਾਉਂਦੀ ਸੀ ਤੇ ਇਹ ਹੁਣ ਜਿਸਮਾਨੀ ਰਿਸ਼ਤੇ ਜਿਹੜੇ ਸਨ ਉਹਨਾਂ ਦੇ ਘਰ ਤੱਕ ਵੀ ਆਉਣੇ ਸ਼ੁਰੂ ਹੋ ਗਏ ਸਨ, ਕਿਉਂਕਿ ਇਹ ਮੁੰਡੇ ਹੁਣ ਜਿਮ ਤੋਂ ਬਾਅਦ ਕਈ ਵਾਰੀ ਇਹਨਾਂ ਦੇ ਘਰ ਦੇ ਵਿੱਚ ਵੀ ਆਉਂਦੇ ਸਨ ਤੇ ਇਹਦੇ ਨਾਲ ਆ ਕੇ ਰਿਲੇਸ਼ਨ ਬਣਾਉਂਦੇ ਸਨ, ਜਿਸ ਬਾਰੇ ਇਹਦੀ ਸੱਸ ਨੂੰ ਪਤਾ ਚੱਲ ਜਾਂਦਾ ਹੈ, ਜੋ ਕਿ ਉਹਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਤੇ ਇਸੇ ਲਈ ਇਹਦੀ ਸੱਸ ਹੁਣ ਬੰਗਲਾ ਛੱਡ ਕੇ ਦੂਸਰੇ ਬੰਗਲੇ ਦੇ ਵਿੱਚ ਰਹਿਣ ਵਾਸਤੇ ਚਲੀ ਗਈ ਸੀ। ਪਰ ਇਹ ਗੱਲ ਹੁਣ ਬੰਦਨਾ ਦੇ ਲਈ ਹੋਰ ਵੀ ਵਧੀਆ ਹੋ ਗਈ ਸੀ, ਕਿਉਂਕਿ ਇਹਦੀਆਂ ਜੋ ਅਯਾਸ਼ੀਆਂ ਸਨ ਹੁਣ ਰੋਕ ਟੋਕ ਕਰਨ ਵਾਲਾ ਘਰ ਦੇ ਵਿੱਚ ਕੋਈ ਵੀ ਨਹੀਂ ਸੀ। ਬੰਦਨਾ ਦੀ ਦੋਸਤੀ ਇਹਦੀ ਜਿਮ ਦੇ ਵਿੱਚ ਹੀ ਆਉਂਦੇ ਦੋ ਮੁੰਡਿਆਂ ਦੇ ਨਾਲ ਪੱਕੀ ਹੋ ਗਈ ਸੀ। ਇਹਨਾਂ ਤੋਂ ਇਲਾਵਾ ਹੋਰ ਵੀ ਮੁੰਡੇ ਆਉਂਦੇ ਸਨ, ਇਹਨਾਂ ਦੇ ਘਰ ਦੇ ਵਿੱਚ ਇਹਦੇ ਨਾਲ ਸੰਬੰਧ ਬਣਾਉਂਦੇ ਸਨ। ਪਰ ਇੱਕ ਦਿਨ ਇਹ ਦੋਨੇ ਮੁੰਡੇ, ਜਿਹਦਾ ਨਾਮ ਸੀ ਦੰਤੀ ਡੇਕਾ ਤੇ ਦਰੁਪ ਡੇਕਾ, ਇਹ ਬੰਦਨਾ ਦੇ ਨਾਲ ਸੰਬੰਧ ਬਣਾ ਰਹੇ ਹੁੰਦੇ ਨੇ ਤੇ ਉਧਰੋਂ ਇਹਦਾ ਪਤੀ ਅਮਰਜੋਤੀ ਆ ਜਾਂਦਾ ਹੈ ਤੇ ਇਹਨਾਂ ਨੂੰ ਆਪੱਤੀਜਨਕ ਹਾਲਤ ਦੇ ਵਿੱਚ ਦੇਖ ਲੈਂਦਾ ਹੈ। ਕਿਉਂਕਿ ਅਮਰਜੋਤੀ ਇੱਕ ਸਮਝਦਾਰ ਬੰਦਾ ਸੀ, ਉਹ ਹੁਣ ਆਪਣੀ ਪਤਨੀ ਨੂੰ ਕੁਝ ਨਹੀਂ ਜ਼ਿਆਦਾ ਬੋਲਦਾ। ਉਹ ਸਿਰਫ ਇਹੀ ਗੱਲ ਕਹਿੰਦਾ ਹੈ ਕਿ ਉਹ ਹੁਣ ਉਹਦੇ ਨਾਲ ਨਹੀਂ ਰਹੇਗਾ, ਉਹ ਇਹਨੂੰ ਹੁਣ ਤਲਾਕ ਦੇ ਦੇਵੇਗਾ। ਇਹ ਸਭ ਕਹਿ ਕੇ ਉਹ ਉੱਥੋਂ ਚਲਿਆ ਜਾਂਦਾ ਹੈ। ਹੁਣ ਇਹ ਜਿਹੜੀ ਬੰਦਨਾ ਸੀ, ਇਹਨੂੰ ਇਹ ਲੱਗਦਾ ਸੀ ਕਿ ਜੇਕਰ ਉਹਨੇ ਤਲਾਕ ਦੇ ਦਿੱਤਾ ਤਾਂ ਇਹ ਪੂਰੀ ਪ੍ਰੋਪਰਟੀ ਇਹਦੇ ਮਾਂ ਦੇ ਨਾਮ ਹੀ ਰਹੇਗੀ ਤੇ ਇਹਨੂੰ ਕੋਈ ਵੀ ਹਿੱਸਾ ਨਹੀਂ ਮਿਲੇਗਾ। ਤੇ ਇਹ ਹੁਣ ਆਪਣੇ ਦੋਨਾਂ ਬੁਆਏਫਰੈਂਡਾਂ ਦੇ ਨਾਲ ਇੱਕ ਪਲਾਨ ਬਣਾਉਂਦੀ ਹੈ ਕਿ ਪਹਿਲਾਂ ਇਹ ਆਪਣੇ ਸੱਸ ਨੂੰ ਮਾਰੇਗੀ ਤੇ ਉਸ ਤੋਂ ਬਾਅਦ ਇਹ ਆਪਣੇ ਪਤੀ ਨੂੰ ਮਾਰੇਗੀ। ਹੁਣ ਇਹ ਅਗਲੇ ਦਿਨ ਹੀ ਆਪਣੇ ਦੋਨਾਂ ਬੁਆਏਫਰੈਂਡ ਦੇ ਨਾਲ ਆਪਣੀ ਸੱਸ ਦੇ ਬੰਗਲੇ ਦੇ ਵਿੱਚ ਜਾਂਦੀ ਹੈ ਤੇ ਆਪਣੀ ਸੱਸ ਦੇ ਸਿਰ ਦੇ ਉੱਤੇ ਕੁਝ ਮਾਰ ਕੇ ਉਹਨੂੰ ਬੇਹੋਸ਼ ਕਰ ਦਿੰਦੀ ਹੈ ਤੇ ਫਿਰ ਉਹਨੂੰ ਮਾਰ ਕੇ ਨਿੱਕੇ ਨਿੱਕੇ ਉਹਨੂੰ ਫਰਿੱਜ ਦੇ ਵਿੱਚ ਲਾ ਦਿੰਦੀ ਹੈ। ਹੁਣ ਇਹ ਸੇਮ ਉਸੇ ਰਾਤ ਹੀ ਇਹ ਆਪਣੇ ਹੁਣ ਪਤੀ ਨੂੰ ਪਹਿਲਾਂ ਤਾਂ ਗਲਾ ਦਬਾ ਕੇ ਉਹਨੂੰ ਮਾਰਦੀ ਹੈ ਤੇ ਉਹਨੂੰ ਮਾਰਨ ਤੋਂ ਬਾਅਦ ਫਿਰ ਉਹਦੇ ਛੋਟੇ ਛੋਟੇ ਪੋਲੀਥੀਨ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਲਾ ਦਿੰਦੀ ਹੈ। ਤੇ ਉਸ ਤੋਂ ਬਾਅਦ ਇਹ ਡੇਲੀ ਰੂਟੀਨ ਦੀ ਤਰ੍ਹਾਂ ਆਪਣੀ ਜਿਮ ਜਾਂਦੀ ਹੈ। ਇਹਦੇ ਦੋਸਤ ਵੀ ਡੇਲੀ ਰੂਟੀਨ ਦੀ ਤਰ੍ਹਾਂ ਜਿਮ ਜਾਂਦੇ ਨੇ, ਆਉਂਦੇ ਨੇ ਤੇ ਇਹਨੂੰ ਮਿਲਦੇ ਸਨ। ਤੇ ਇਹ ਹੌਲੀ ਹੌਲੀ ਇੱਕ ਇੱਕ ਲਿਫਾਫਾ ਕੱਢ ਕੇ ਜਿਹੜੀ ਬੋਡੀ ਸੀ ਉਹਨੂੰ ਜੰਗਲ ਦੇ ਵਿੱਚ ਕਿਤੇ ਦੂਰ ਜਾ ਕੇ ਸੁੱਟਦੇ ਜਾ ਰਹੇ ਸਨ। ਇਹਨਾਂ ਨੇ ਦੋਨਾਂ ਦੀਆਂ ਬੋਡੀਆਂ ਨੂੰ ਟਿਕਾਣੇ ਲਾ ਦਿੱਤਾ ਸੀ। ਉਸ ਤੋਂ ਬਾਅਦ ਹੀ ਇਹ ਜਿਹੜੀ ਵੰਦਨਾ ਹੈ ਸਤਾਈ ਅਗਸਤ ਨੂੰ ਪੁਲਿਸ ਥਾਣੇ ਦੇ ਵਿੱਚ ਗਈ ਸੀ ਆਪਣੇ ਪਤੀ ਤੇ ਆਪਣੇ ਸੱਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਣ ਵਾਸਤੇ। ਹੁਣ ਪੁਲਿਸ ਨੇ ਸਾਰੇ ਸਬੂਤ ਇਕੱਠੇ ਕਰਕੇ ਬੰਦਨਾ ਦੇ ਬਿਆਨ ਲੈ ਕੇ ਸੋਲਾਂ ਪੰਨਿਆਂ ਦੀ ਚਾਰਜ ਸ਼ੀਟ ਅਦਾਲਤ ਦੇ ਵਿੱਚ ਦਾਖਲ ਕੀਤੀ ਸੀ, ਪਰ ਪੁਲਿਸ ਨੂੰ ਇੱਥੇ ਅਮਰਜੋਤੀ ਦੀ ਬੋਡੀ ਨਹੀਂ ਮਿਲੀ। ਹਾਲਾਂਕਿ ਇਹ ਜਿਹੜੀ ਬੰਦਨਾ ਸੀ, ਇਹਨੇ ਜਿੱਥੇ ਇਹ ਬੋਡੀ ਦੇ ਟੁਕੜੇ ਸੁੱਟੇ ਸਨ ਜੰਗਲ ਦੇ ਵਿੱਚ ਦੂਰ ਕਿਤੇ, ਉੱਥੇ ਜਾ ਕੇ ਪੁਲਿਸ ਨੇ ਛਾਣਬੀਣ ਕੀਤੀ, ਪਰ ਅਮਰਜੋਤੀ ਦਾ ਇਹਨਾਂ ਨੂੰ ਨਹੀਂ ਮਿਲਿਆ, ਸ਼ਾਇਦ ਕੋਈ ਜਾਨਵਰ ਖਾ ਗਿਆ ਹੋਵੇਗਾ। ਪਰ ਜਿਹੜੀ ਇਹਦੀ ਸੱਸ ਸੀ, ਉਹਦੇ ਕੁਝ ਪਾਰਟ ਇਹਨਾਂ ਨੂੰ ਮਿਲ ਗਏ, ਪਰ ਸਿਰ ਨਹੀਂ ਮਿਲਿਆ। ਇਸ ਕਰਕੇ ਦੋਨਾਂ ਜਾਣਿਆਂ ਦੀ ਬੋਡੀ ਨਾ ਮਿਲਣ ਕਰਕੇ ਇਹ ਕੇਸ ਥੋੜਾ ਕਮਜ਼ੋਰ ਹੋ ਗਿਆ ਤੇ ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਜਿਹੜੀ ਬੰਦਨਾ ਸੀ ਤੇ ਇਹਦੇ ਦੋਨੇ ਪ੍ਰੇਮੀਆਂ ਨੂੰ ਇਹਨਾਂ ਨੂੰ ਬੇਲ ਮਿਲ ਜਾਂਦੀ ਹੈ ਤੇ ਦੋ ਕਤਲ ਕਰਨ ਤੋਂ ਬਾਅਦ ਵੀ ਇਹ ਤਿੰਨੇ ਅਪਰਾਧੀ ਬਾਹਰ ਘੁੰਮ ਰਹੇ ਨੇ। ਬਾਕੀ ਕੇਸ ਚੱਲ ਰਿਹਾ ਹੈ, ਦੇਖੋ ਇਹਨਾਂ ਨੂੰ ਕੀ ਸਜ਼ਾ ਮਿਲਦੀ ਹੈ, ਇਹ ਤੇ ਆਉਣ ਵਾਲਾ ਵਕਤ ਹੀ ਦੱਸੇਗਾ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਕੇਸ ਨੂੰ ਲੈ ਕੇ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।